ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਆਪਾਂ ਆਏ ਆਂ ਬਾਈ ਆਪਣੀ ਗੱਡੀ ਵਾਸ਼ ਕਰਾਉਣ, ਭੰਗੂ ਬੁਆਏ। ਆਪਣੇ ਪਿੰਡ ਕੇ ਮੁੰਡਿਆਂ ਨੇ ਕੰਮ ਕਰਿਆ ਬਾਈ, ਗੱਡੀਆਂ ਵਾਸ਼ ਕਰਨੇ ਕਾ, ਟਰੈਕਟਰ, ਮੋਟਰਸਾਈਕਲ, ਸਭ ਨਵਾਂ ਸਮਾਨ ਹੈ, ਨਵਾਂ ਟੈਕਨੀਕਲ ਹੈ। ਸਪੋਰਟ ਕਰੋ ਬਾਈ ਦੱਬ ਕੇ ਇਹਨਾਂ ਕੀ, ਮੁੰਡਿਆਂ ਕੀ। ਟੋਟੀ ਭੰਗੂ, ਕਮਲ ਭੰਗੂ। ਗੱਡੀ ਧਵਾਵਾਂ ਬਾਈ ਆਪਣੇ ਵਾਲੀ ਸਵਿਫਟ ਤੇ ਬਲੈਰੋ ਧਵਾਵਾਂ, ਗੱਡੀਆਂ ਦਾ ਲਾਵਾਂ ਨੰਬਰ। ਬਲੈਰੋ ਗਈ ਵੀ ਹੈ, ਨਾ ਉਹ ਆ ਜਾਏਗੀ। ਗੱਡੀ ਦਾ ਖਾਸਾ ਅੰਦਰ ਤੇ ਹਾਲਤ ਖਰਾਬ ਹੈ। ਝੱਗ ਜ਼ਿਆਦਾ ਨਹੀਂ ਬਣਾ ਰਿਹਾ? क्या रेट रूट रखे हुए हैं भाई? ਬੜੀ ਝੁੱਗ ਬਣੀ ਹੈ ਨਾ ਟੋਟੀ। ਕੰਮ ਚੈੱਕ ਕਰੋ ਬਾਈ, ਹੌਲਾ ਹੌਲਾ ਭੇਤ ਪੈ ਜਾਏਗਾ। ਦੋ ਕੁ ਦਿਨ ਹੋਏ ਆ ਹਲੇ ਕੰਮ ਸਟਾਰਟ ਕਰੇ ਨੂੰ। ਮਾੜੀ ਕੇ ਜਮਾ ਨੇੜੇ ਲੋਕੇਸ਼ਨ ਹੈ ਬਾਈ, ਜਦ ਮਰਜ਼ੀ ਆਓ। ਸਵੇਰੇ ਕਿੰਨੇ ਵਜੇ ਆ ਜਾ? 8 ਦੇ 8 ਦੇ 8 ਹੈ ਬਾਈ, 12 ਘੰਟੇ ਡਿਊਟੀ ਹੈ, ਜਦ ਮਰਜ਼ੀ ਆਓ, ਕੰਮ ਮਾ ਕੋਈ ਕਸਰ ਨਹੀਂ ਮਿਲੇਗੀ। ਬਾਹਰਲਾ ਦੇਸ਼ ਬਣਾ ਦਿਆ ਛੋਕਰਿਆਂ ਨੇ। ਸ਼ਾਮ ਦਾ ਟਾਈਮ ਹੋ ਗਿਆ ਬਾਈ, ਆਪਾਂ ਆਪਣਾ ਝੋਟਾ ਲੈ ਕੇ ਆ ਗਏ ਮੋਟਰ ਪਰ, ਘਨੌਰ ਨੂੰ ਚੱਲੇ ਤੇ। ਸੁੱਖਾ ਸਮਾਰ ਰਿਹਾ ਖਾਲ। ਮੂਡ ਮਾਰਾ ਖਰਾਬ ਹੋਇਆ ਵਾ, ਸੁੱਖੇ ਦਾ ਵੀ ਮੇਰਾ ਵੀ। ਗੰਨੇ ਨੂੰ ਲਾਣਾ ਪਾਣੀ ਬਾਈ, ਪਾਣੀ ਹੋ ਰਿਹਾ ਲੇਟ। ਆਪਣੇ ਗੈਲ ਨੂੰ ਤਰਫਾਲੀ ਮਾਰ ਕੇ ਬੰਦੇ ਨੇ ਪਾਣੀ ਲਾ ਦਿਆ, ਆਪਣੀ ਹਲੇ ਖਾਲ ਸਮਾਰਨੇ ਤੇ ਪਈ ਹੈ। ਭਰ ਕੇ ਬਾਈ ਗੰਨਾ ਫਿਰ ਮੈਂ ਰੇਹ ਦਵਾਈ ਗੇਰ ਕੇ ਤਰਫਾਲੀ ਮਾਰ ਦੇਂਗੇ। ਮੈਂ ਲੈ ਕੇ ਆਵਾਂ ਰੀਪਰ ਬਾਈ। ਰੀਪਰ ਹੋ ਗਿਆ ਤਿਆਰ ਆਪਣਾ, ਕੱਲ੍ਹ ਪਰਸੋਂ ਛੱਡ ਕੇ ਆਏ ਤੇ, ਓਕੇ ਰਿਪੋਰਟ ਹੋ ਗਿਆ, ਲਿਆਵਾਂ ਚੱਕ ਕੇ। ਸੁੱਖਾ ਕਰੇ ਮੋਟਰ ਚੱਲਦੀ।
ਚਲਾਂ ਬਾਈ ਆਪਾਂ ਘਨੌਰ ਨੂੰ ਟਰੈਕਟਰ ਲੈ ਕੇ। ਸਲੈਂਸਰ ਲੈ ਗਿਆ ਇਸਕਾ ਗੱਗੂ, ਹੋਲੇ ਮਹੱਲੇ ਪਾ ਲੈ ਗਿਆ ਤਾ। ਪਿਆ, ਦੇ ਗਿਆ। ਲਾ ਦੀਂ ਫਿਰ ਕੱਲ੍ਹ ਨੂੰ। ਦੇ ਗਿਆ ਬਾਈ ਗੱਗੂ ਸਲੈਂਸਰ ਇਸਕਾ, ਹੋਲੇ ਮਹੱਲੇ ਵਾਸਤੇ ਲੈ ਗਿਆ ਤਾ। ਆਵਾਜ਼ ਬੜੀ ਪਿਆਰੀ ਕੱਢ ਰਿਹਾ ਸਲੈਂਸਰ ਤੇ ਵੀ ਨਾ। ਮੈਂ ਲਿਆਵਾਂ ਸੁੱਖੇ ਜਾ ਕੇ ਰੀਪਰ। ਬਲੇਡ ਗੱਡੀ ਮਾ ਪਏ ਆ, ਬੜੀ ਮਾ, ਬਲੈਰੋ ਮਾ ਪਏ ਆ, ਕੱਢ ਲਈਂ। ਪਾ ਲਿਆ ਬਾਈ ਰੀਪਰ। ਦੋ ਸਟਿੱਪਾਂ ਤਿਆਰ ਹੋ ਗਈਆਂ ਇਸਕੀਆਂ, ਇੱਕ ਤਿਆਰ ਹੋ ਕੇ ਪੈ ਗਈ, ਤਿੰਨ ਟੈਨਾਂ ਪੈ ਗਈਆਂ, ਬੂਸ਼ ਲੱਗ ਗਏ। ਜਿਹੜੀ ਥੱਲੇ ਹੋਆਂ ਬਾਈ ਪਾਉਣੀਆਂ, ਉਹ ਵੀ ਨਵੀਆਂ ਲੱਗ ਗਈਆਂ ਨੇ, ਆਪਣੀ ਪੱਤੀਆਂ ਲੱਗ ਗਈਆਂ ਪੈਰ ਵਾਲੀਆਂ। ਜੋ ਸਟਿੱਪ ਆਪਣੀ ਉੱਪਰ ਤਿਆਰ ਹੋ ਕੇ ਰੱਖ ਦੀ। ਫਿੰਗਰ ਆਪਣੀ ਇੱਕ ਪਈ ਹੈ, ਬਾਕੀ ਨੇ ਸਪਰਿੰਗ ਸਪਰੁੰਗ ਜਿਹੜੇ ਟੁੱਟੇ ਵੇ ਤੇ ਸਾਰੇ ਨਵੇਂ ਲੱਗ ਗਏ। ਬੜੇ ਬੈਰਿੰਗ ਪੈ ਗਏ ਇਸ ਮਾ, ਦੋ ਬੜੇ ਬੈਰਿੰਗ ਪੈ ਗਏ, ਬਾਕੀ ਛੋਟੇ ਛੋਟੇ ਪੈ ਗਏ ਤਿੰਨ ਚਾਰ ਬੈਰਿੰਗ। ਗਰੀਸ ਹੋ ਗਿਆ ਸਾਰੇ ਨੂੰ। ਜੋ ਆਪਣਾ ਸਭ ਨਟ ਨੁਟ ਨੇ ਨਵੇਂ ਪੈ ਗਏ, ਰੀਲ ਕਾ ਹੀ ਕੰਮ ਤਾ ਜ਼ਿਆਦਾ। ਫਿੰਗਰਾਂ ਦੋ ਪੈ ਗਈਆਂ ਨੇ, ਪਿਛਲੇ ਸਾਲ ਪਾਈ ਦੀਆਂ ਫਿੰਗਰਾਂ। ਬਾਕੀ ਲਵੇਟੇ ਦੇ ਮੇਨ ਕੰਮ ਇਸਕਾ, ਲਵੇਟੇ ਲੱਗ ਗਏ ਅੰਦਰ, ਲਵੇਟੇ ਲਵਾ ਲਏ। ਝਾਰਨਾ ਨਵਾਂ ਪੈ ਗਿਆ, ਜਾਲੀ ਇਹ ਸਾਰੀ, ਦਾਣੇ ਮਾ ਮਿੱਟੀ ਲੱਗ ਗਈ ਤੀ ਬਹੁਤ ਆਣ, ਤੂੜੀ ਲੱਗ ਗਈ ਤੀ ਆਣ। ਇੱਕ ਥੋੜਾ ਜਿਹਾ ਉਰੇ ਤੇ ਖਰਾਬ ਤਾ, ਪੂਰਾ ਗਲੀਆਂ ਹੋ ਗਈ ਤੀ ਇਸ ਮਾ, ਇਹ ਵੀ ਓਕੇ ਹੋ ਗਿਆ। ਇਸਕਾ ਕੰਮ ਰਹਿ ਗਿਆ ਜੀ ਆਪਣਾ ਬਲੇਡ ਬਦਲਨੇ, ਥ੍ਰੈਸ਼ਰ ਕੇ ਬਲੇਡ ਬਦਲਨੇ, ਇੱਕ ਬਾਸਕਟ ਮਾ ਪਾਣੇ ਆਪਾਂ ਨੇ। ਬਾਕੀ ਰਿਪੋਰਟ ਓਕੇ ਹੈ। ਟਰਾਲੀ ਆਪਣੀ ਰੀਪਰ ਵਾਲੀ ਇੱਕ ਤਿਆਰ ਹੋ ਗਈ, ਜਾਲੀ ਲੱਗ ਗਈ ਤੀ ਇੱਕ, ਇੱਕ ਰਹਿ ਰਹੀ ਹੈ, ਅੱਜ ਰਾਤ ਨੂੰ ਮਿਸਤਰੀ ਆਵੇ, ਰਾਤ ਨੂੰ ਲਾ ਦੇਂਗੇ। ਬਾਕੀ ਇਸਕਾ ਸਾਰਾ ਕੁਛ ਓਕੇ ਹੈ। ਗੈਡਰ ਵੀ ਨਵਾਂ ਪਿਆ ਵਾ, ਪਿਛਲੇ ਸਾਲ ਨਵਾਂ ਪਾਇਆ ਤਾ, ਗੈਡਰ ਫਟ ਗਿਆ ਤਾ ਇਸਕਾ। ਟਰੈਕਟਰਾਂ ਦੀ ਰਿਪੇਅਰ ਹੋਈ ਵੀ ਐਨ, ਸਰਵਿਸ ਸੁਰਵਿਸ ਹੋਈ ਵੀ, ਲਾਈਟਾਂ ਲੂਟਾਂ ਦਾ ਸਾਰਾ ਕੰਮ ਨਿਬੜਿਆ ਵਾ। ਚਾਚੇ ਪਾ ਆ ਗਏ ਤੇ ਇੱਧਰ ਗੇੜਾ ਮਾਰਨ, ਕਈ ਦਿਨ ਹੋ ਗਏ ਮਿਲੇ ਨਹੀਂ ਤੇ। ਹੋਰ ਚਾਚਾ ਜੀ, ਹੋਰ ਠੀਕ ਠਾਕ ਹੈ? ਬਾਈ ਕਿਸੇ ਨੇ ਰਿਪੇਅਰ ਕਰਾਣੀ ਹੋਵੇ ਟਰੈਕਟਰਾਂ ਵਾ ਕੀ, ਆਪਣੇ ਚਾਚੇ ਵਾ ਪਹੁੰਚੇ ਕਰੋ। ਵੈਸੇ ਤੈਨੂੰ ਸਾਰਾ ਇਲਾਕਾ ਜਾਣਾ, ਮੁਖਤਿਆਰ ਮਿਸਤਰੀ ਘਨੌਰ ਵਾਲੇ। ਕਿਆ ਨੰਬਰ ਹੈ ਜੀ ਆਪਣਾ?
94630।
94630।
ਤੇ 38497।
38497। ਬਾਈ ਜਿਹੜਾ ਕੰਮ ਕਰਾਵੇਗਾ ਉਰੇ ਐਨ ਓਕੇ ਰਿਪੋਰਟ ਕੰਮ ਹੋਏਗਾ। ਉਹਤੇ ਬਾਅਦ ਬਾਈ ਜੇ ਬਾਈ ਚਾਂਸ ਖੇਤ ਮਾ ਦਿੱਕਤ ਆ ਗਈ, ਪ੍ਰੋਬਲਮ ਆ ਗਈ, ਉੱਥੇ ਹੀ ਪਹੁੰਚੇਗਾ ਬਾਈ, ਲੈ ਕੇ ਥਾਨੇ ਜਾਣਾ ਆਪ। ਠੀਕ ਹੈ, ਜੇ ਨੇੜੇ ਤੇੜੇ ਫਿਰ ਮੋਟਰਸਾਈਕਲ ਪਰ ਆ ਜਾ ਬਾਈ। ਠੀਕ ਹੈ ਬਾਈ, ਚਲਾਂ ਆਪਾਂ ਘਰ ਨੂੰ। ਗੱਡੀ ਆਪਣੀ ਸਵਿਫਟ ਧੋਈ ਗਈ, ਉਹ ਬਾਈ ਮੁੰਡਾ ਛੱਡਿਆ ਘਰਾਂ, ਬਲੈਰੋ ਚੱਕ ਲਿਆ। ਗੱਡੀਆਂ ਦੋਏ ਧੋ ਕੇ ਅੱਜ ਲਾ ਦੇਂਗੇ ਅੰਦਰ। ਇਹ ਆਪਾਂ ਹਾੜੀ ਕੇ ਸੀਜ਼ਨ ਪਰ ਮਾਰਾਂਗੇ ਪੂਰਾ ਜ਼ੋਰ।
ਚੱਲ ਰਿਹਾ ਬਾਈ ਰਾਣੋ ਦਾ ਕੰਮ ਆਪਣੀ ਦਾ ਧੋਣੇ ਦਾ। ਪੰਜੇ ਭਾਈ ਲੱਗ ਰਹੇ ਆ ਹਮਾਰੇ ਸਾਰੇ। ਸਵਿਫਟ ਹੋਰਾਂ ਨੇ ਧੋਈ, ਬਲੈਰੋ ਹੋਰ ਧੋ ਰਹੇ ਆ। ਆਪਾਂ ਰੀਪਰ ਲੈ ਕੇ ਪਹੁੰਚ ਗਏ ਤੇ ਟਾਈਮ ਕਾਫੀ ਹੋ ਗਿਆ, ਰਸਤੇ ਮਾ ਰੁਕ ਗਏ ਪਹਿਲਾਂ। 5742 ਦਾ ਲੱਗਿਆ ਨੰਬਰ, ਪਹਿਲੇ ਵਾਰੀ ਧਵਾਈ ਹੋ ਰਹੀ ਹੈ ਅੱਜ ਇਸਕੀ।
ਭੈਣ ਚੋ ਹਾਲਤ ਤੇ ਥੋੜੀ ਬੁਰੀ ਦੀ।
ਜਿੱਦਣ ਕੀ ਲਈ ਹੈ, ਕਿਹੜਾ ਧੋਈ ਹੈ?
ਬਹੁਤ ਮਗਰਾਟਾ ਚੜ੍ਹਿਆ ਪਿਆ। ਮੈਨੂੰ ਨਹੀਂ ਲੱਗਿਆ ਸੀ ਉਹ ਧੋਣੀ, ਉਹ ਹੋਈ ਵੀ ਈਵੀ ਆਈ ਵੀ।
ਚੱਲ ਇਹ ਖੜੇਗੀ, ਉਹ ਮਹੀਨਾ ਵਿਹਲੀ ਰਹੇਗੀ।
ਹਾਂ ਬਾਈ।
ਕੱਢ ਦਿਆ ਬਾਈ ਬੇੜੇ ਮਾ ਰੀਪਰ ਆਪਾਂ ਨੇ, ਖੜਾ ਦਿਆ ਉਰੇ। ਜੋ ਟਰਾਲੀ ਦੀ ਜਾਲੀ ਦਾ ਨਿਬੜਿਆ ਵਾ ਕੰਮ, ਥੋੜਾ ਜਿਹਾ ਅੱਗੇ ਦੇ ਰਿਹਾ ਵਾ। ਆ ਰਿਹਾ ਦੀਪ ਨੂੰ ਕਰਿਆ ਫੋਨ, ਮਹਾ ਵੀ ਆ ਇਹਨੂੰ ਨਿਬੇੜ ਕੰਮ ਨੂੰ, ਅੱਧ ਵਿਚਾਲੇ ਖੜਿਆ। ਤਰੀਕ ਵੀ ਅੱਜ ਕਾਫੀ ਹੋ ਗਈ, ਕਿੰਨੀ ਹੋ ਗਈ ਅੱਜ ਤਰੀਕ? ਮੈਂ ਕਿਹਾ 28 ਹੋ ਗਈ ਖਮਨੀ, 28 ਸ਼ਾਇਦ 27 ਹੈ, 27, 28 ਤਰੀਕ ਹੈ। ਗੱਡੀ ਬਾਈ ਛੱਡ ਗਏ ਤੇ ਮੁੰਡੇ, ਧੋ ਸਮਾਰ ਕੇ ਕੰਮ ਵਧੀਆ ਕਰਿਆ ਵਾ। ਗੱਡੀ ਦੀ ਹਾਲਤ ਵੀ ਬਹੁਤ ਖਰਾਬ ਹੋਈ ਵੀ ਤੀ ਅੰਦਰ ਦੇ। ਚਲੋ ਠੀਕ ਹੈ ਬਾਈ, ਆਪਣੇ ਜੱਟ ਭਾਈ ਐ ਵਿਚਾਰਿਆਂ ਦਾ ਕੰਮਕਾਰ ਚਲਾਵੇ ਮਹਾਰਾਜ। ਐਨ ਸਾਫ ਸੁਥਰੀ ਹੋ ਗਈ। ਪੈਂਚਰ ਹੋਇਆ ਵਾ ਤਾਂ ਮੁਰਲੇ ਟਾਇਰ ਮਾ ਪੈਂਚਰ ਵੀ ਲਵਾ ਦਿੱਤਾ ਆਪਾਂ ਨੇ। ਇਹ ਆਪਣਾ ਜਦ ਮਰਜ਼ੀ ਚੱਕ ਲੈ ਜਾਓ। ਡੀਜ਼ਲ ਕੀ ਕਮੀ ਹੈ ਥੋੜੀ ਜਿਹੀ, ਡੀਜ਼ਲ ਨਹੀਂ ਹੈਗਾ, ਬਸ ਡੀਜ਼ਲ ਦਾ ਟੈਂਕ ਆ ਗਿਆ, ਟੰਕੀਆਂ ਭਰ ਦਿਆਂਗੇ ਟਰੈਕਟਰਾਂ ਕੀ, ਤਿੰਨਾਂ ਕੀ ਫੁੱਲ ਹੈ ਟੰਕੀਆਂ, ਗੱਡੀਆਂ ਕੀ ਵੀ ਭਰ ਦਿਆਂਗੇ ਜਿੱਦਣ ਡੀਜ਼ਲ ਆ ਗਿਆ। ਚਲਾਂ ਬਾਈ ਆਪਾਂ ਦੁੱਧ ਆਵਾਂ ਪਾ ਕੇ।